ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ, ਤਹਿਸੀਲ ਲਹਿਰਾ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਰੀਜ਼ਾਂ ਨੂੰ ਮਿਲਦੇ ਆਂ, ਜਿਹੜੇ ਛੋਟੀਆਂ ਤੋਂ ਲੈ ਕੇ ਵੱਡੀਆਂ ਬਿਮਾਰੀਆਂ ਦੇ ਨਾਲ ਕਈ ਕਈ ਸਾਲਾਂ ਤੋਂ ਜੂਝ ਰਹੇ ਆ, ਠੀਕ ਨਹੀਂ ਹੋ ਰਹੇ, ਦਵਾਈਆਂ ਖਾ ਕੇ ਅੱਕ ਥੱਕ ਚੁੱਕੇ ਐ, ਦਵਾਈ ਲੱਗ ਨਹੀਂ ਰਹੀ। ਉਹ ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ, ਆਪਣੀ ਨਬਜ਼ ਦਿਖਾ ਕੇ, ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਇਹ ਜਿਹੜਾ ਡਸਕਾ ਪਿੰਡ ਹੈ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਤਹਿਸੀਲ ਹੈ ਜਿਹੜੀ ਉਹ ਲਹਿਰਾ ਗਾਗਾ ਹੈ। ਨੇੜੇ ਸ਼ਹਿਰ ਲਹਿਰਾ ਗਾਗਾ, ਸੁਨਾਮ, ਬੁਢਲਾਡਾ, ਬਰੇਟਾ, ਇਹ ਨੇੜੇ ਸ਼ਹਿਰ ਨੇ ਸਾਰੇ। ਸੋ ਤੁਸੀਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਆਪਣੀ ਨਬਜ਼ ਦਿਖਾ ਕੇ, ਦੇਸੀ ਜੜੀ ਬੂਟੀ ਨਾਲ ਬਣੀਆਂ ਹੋਈਆਂ ਆਪਣੀਆਂ ਦਵਾਈਆਂ ਦੇ ਨਾਲ ਇਲਾਜ ਕਰਵਾ ਸਕਦੇ ਹੋ। ਸੋ ਦੂਸਰੇ ਨੰਬਰ ਤੇ ਸੰਗਤ ਦੇ ਧਿਆਨ ਦੇ ਵਿੱਚ ਗੱਲ ਲਿਆ ਦੇਵੀਏ ਕਿ ਮੇਰੇ ਨਾਂ ਦੇ ਉੱਤੇ ਫੇਸਬੁੱਕ ਦੇ ਉੱਤੇ, YouTube ਤੇ, ਇੰਸਟਾਗ੍ਰਾਮ ਤੇ ਬੜੇ ਫੇਕ ਅਕਾਊਂਟ ਬਣੇ ਹੋਏ ਨੇ, ਨਕਲੀ ਅਕਾਊਂਟ ਬਣਾਏ ਹੋਏ ਨੇ, ਜਿਨ੍ਹਾਂ ਤੇ ਵੀਡੀਓ ਮੇਰੀ ਲਾ ਲੈਂਦੇ ਨੇ, ਸਾਡੇ ਨੰਬਰ ਕੱਟ ਕੇ ਨੰਬਰ ਆਪਦੇ ਲਾ ਲੈਂਦੇ ਨੇ ਠੱਗ। ਤੇ ਜਦੋਂ ਤੁਸੀਂ ਫੋਨ ਕਰਦੇ ਹੋ, ਉਹ ਕਹਿੰਦੇ ਨੇ, "ਹਾਂ ਜੀ, ਅਸੀਂ ਪਰਮਜੀਤ ਭੱਟੀ ਦੇ ਬੋਲਦੇ ਹਾਂ ਤੇ ਬਾਬਾ ਜੀ ਮਿਲਦੇ ਨਹੀਂ, ਤੁਹਾਨੂੰ ਦਵਾਈ ਕੋਰੀਅਰ ਕਰ ਦਿੰਦੇ ਹਾਂ।" ਤਾਂ ਇਹ ਬਿਲਕੁਲ ਠੱਗੀ ਦਾ ਜਾਲ ਹੈ, ਇਹਨਾਂ ਤੋਂ ਬਚ ਕੇ ਰਹੋ। ਸਾਡੇ ਵੱਲੋਂ ਕੋਈ ਦਵਾਈ ਕੋਰੀਅਰ ਨਹੀਂ ਕੀਤੀ ਜਾਂਦੀ, ਕੋਈ ਆਰਡਰ ਨਹੀਂ ਬੁੱਕ ਕੀਤੇ ਜਾਂਦੇ, ਕਿਸੇ ਨੂੰ ਦਵਾਈ ਆਨਲਾਈਨ ਨਹੀਂ ਭੇਜੀ ਜਾਂਦੀ, ਕਿਸੇ ਤੋਂ ਪੈਸੇ ਨਹੀਂ ਅਸੀਂ ਖਾਤੇ 'ਚ ਪਵਾਉਂਦੇ ਤੇ ਕੋਈ ਸਾਡੀ ਹੋਰ ਬ੍ਰਾਂਚ ਨਹੀਂ। ਤੁਸੀਂ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਂ ਮਿਲਦਾ ਹੀ ਮਿਲਦਾ। ਤੁਸੀਂ ਪਿੰਡ ਡਸਕੇ ਦੇ ਵਿੱਚ ਹਰ ਐਤਵਾਰ ਨੂੰ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ, ਫਿਰ ਆਪਣਾ ਇਲਾਜ ਕਰਵਾਓ, ਫਿਰ ਦਵਾਈ ਲਓ। ਆਨਲਾਈਨ ਕਿਸੇ ਤੋਂ ਦਵਾਈ ਨਾ ਮੰਗਵਾਓ, ਕਿਸੇ ਨੂੰ ਖਾਤੇ 'ਚ ਪੈਸੇ ਨਾ ਪਾਓ। ਸਾਡੇ ਵੱਲੋਂ ਕੋਈ ਦਵਾਈ ਕੋਰੀਅਰ ਨਹੀਂ ਕੀਤੀ ਜਾਂਦੀ, ਕੋਈ ਆਰਡਰ ਨਹੀਂ ਬੁੱਕ ਕੀਤੇ ਜਾਂਦੇ। ਇਹ ਠੱਗ ਨੇ, ਇਹਨਾਂ ਠੱਗਾਂ ਤੋਂ ਬਚ ਕੇ ਰਹੋ। ਸੋ ਅੱਜ ਜਿਸ ਬਿਮਾਰੀ 'ਚ ਮੈਂ ਤੁਹਾਡੇ ਸਾਹਮਣੇ ਆਇਆ, ਜਿਸ ਵਿਸ਼ੇ ਨੂੰ ਲੈ ਕੇ ਆਇਆ, ਉਹ ਹੈ ਬੀਬੀਆਂ ਨਾਲ, ਭੈਣਾਂ ਨਾਲ ਸੰਬੰਧਿਤ ਰੋਗ। ਉਹ ਹਨ ਲਕੋਰੀਆ, ਜਿਵੇਂ ਪਾਣੀ ਪੈਂਦਾ, ਕਈ ਕਈ ਸਾਲਾਂ ਤੋਂ ਸਾਡੀਆਂ ਭੈਣਾਂ ਬੀਬੀਆਂ ਸੁੱਕ ਜਾਂਦੀਆਂ ਨੇ ਤੇ ਸੰਗਦੀਆਂ, ਦੱਸਦੀਆਂ ਨਹੀਂ। ਤੇ ਇਸੇ ਤਰ੍ਹਾਂ ਬੱਚੇਦਾਨੀ ਦੇ ਵਿੱਚ ਰਸੌਲੀਆਂ ਹੋ ਜਾਂਦੀਆਂ ਨੇ, ਇਨਫੈਕਸ਼ਨ ਹੋ ਜਾਂਦਾ ਹੈ। ਇਸੇ ਤਰ੍ਹਾਂ ਮਹੀਨਾ ਜਿਹੜਾ ਜਾਂ ਜ਼ਿਆਦਾ ਆਉਣ ਲੱਗ ਜਾਂਦਾ ਜਾਂ ਆਉਂਦਾ ਹੀ ਨਹੀਂ ਗਾ। ਇਸੇ ਤਰ੍ਹਾਂ ਨਵੇਂ ਵਿਆਹ ਅੱਜ ਕੱਲ੍ਹ ਹੋ ਰਹੇ ਨੇ, ਬੱਚੇ ਨਹੀਂ ਹੋ ਰਹੇ, ਬਾਂਝਪਨ ਬਹੁਤ ਜ਼ਿਆਦਾ ਆ ਗਿਆ। ਇਸੇ ਤਰ੍ਹਾਂ ਟਿਊਬਾਂ ਬੰਦ ਨੇ, ਬਲੌਕ ਹੋ ਜਾਂਦੀਆਂ ਨੇ, ਆਂਡੇ ਦਾ ਸਹੀ ਸਾਈਜ਼ ਨਹੀਂ ਬਣਦਾ। ਇਹ ਬੀਬੀਆਂ ਨਾਲ ਸੰਬੰਧਿਤ ਸਾਰੇ ਰੋਗਾਂ ਦਾ ਗਰੰਟੀ ਦੇ ਨਾਲ ਮੈਂ ਮਹਾਂਪੁਰਸ਼ਾਂ ਵੱਲੋਂ ਦਿੱਤਾ ਹੋਇਆ ਨੁਕਤਾ ਤੁਹਾਡੀ ਝੋਲੀ ਦੇ ਵਿੱਚ ਪਾਉਣ ਲੱਗਿਆ। ਇਹਦੇ ਨਾਲ ਲੱਖਾਂ ਮਰੀਜ਼ ਠੀਕ ਹੋ ਗਏ, ਲੱਖਾਂ ਹੋ ਰਹੇ ਨੇ।
ਤੇ ਤੁਸੀਂ ਵੀ ਵਰਤੋ, ਅੱਗੇ ਦੱਸੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਇਸ ਨੁਕਤੇ ਦੀ ਗਰੰਟੀ ਮੈਂ ਸਟਾਂਪ ਪੇਪਰ ਤੇ ਤੁਹਾਨੂੰ ਲਿਖ ਕੇ ਦੇਣਾ, ਇਸ ਰੋਗ, ਕੋਈ ਵੀ ਚਾਹੇ ਰੋਗ ਹੈ ਲੇਡੀਜ਼ ਦਾ, ਇਸ ਨੁਕਤੇ ਦੇ ਨਾਲ ਬਿਲਕੁਲ ਗਰੰਟੀ ਨਾਲ ਠੀਕ ਹੋ ਜਾਏਗਾ। ਸੋ ਨੁਕਤਾ ਨੋਟ ਕਰ ਲਓ, ਇਹਦੇ ਵਿੱਚ ਖਾਣ ਵਾਲੀਆਂ ਚੀਜ਼ਾਂ ਥੋੜ੍ਹੀਆਂ ਜਿਹੀਆਂ ਹੈਗੀਆਂ ਨੇ ਜ਼ਿਆਦਾ, ਉਹ ਨੋਟ ਕਰ ਲਓ। ਮਾਂਜੂ ਫਲ 10 ਗ੍ਰਾਮ, ਕਿੱਕਰ ਦੀ ਫਲੀ 10 ਗ੍ਰਾਮ, ਸੁਪਾਰੀ 10 ਗ੍ਰਾਮ, ਬੇਲਗਿਰੀ 10 ਗ੍ਰਾਮ, ਨਾਗਰਮੋਥਾ 10 ਗ੍ਰਾਮ, ਬਿਧਾਰੀ ਗੰਧ 10 ਗ੍ਰਾਮ, ਤਵਾਸੀਰ 10 ਗ੍ਰਾਮ, ਮੋਤੀ ਭਸਮ 5 ਗ੍ਰਾਮ, ਲੋਹਾ ਭਸਮ 10 ਗ੍ਰਾਮ, ਤਾਂਬਾ ਭਸਮ 10 ਗ੍ਰਾਮ, ਚਾਂਦੀ ਭਸਮ 5 ਗ੍ਰਾਮ, ਗਲੋਏ ਦਾ ਸੱਤ 20 ਗ੍ਰਾਮ, ਮੁਕਤਾ ਸ਼ਕਤੀ ਭਸਮ 20 ਗ੍ਰਾਮ, ਕਾਮਦੂਧਾ ਰਸ 10 ਗ੍ਰਾਮ, ਬਸੰਤ ਕੁਸਮਾਰਕ ਰਸ 5 ਗ੍ਰਾਮ, ਪੰਜੇ ਹਲਦੀਆਂ 10-10 ਗ੍ਰਾਮ, ਭਖੜਾ 10 ਗ੍ਰਾਮ, ਚੁਰੈਤਾ 10 ਗ੍ਰਾਮ, ਜੁੰਦ 10 ਗ੍ਰਾਮ, ਸੁਹਾਂਜਣਾ ਪਾਊਡਰ ਹੈ ਜਿਹੜਾ 10 ਗ੍ਰਾਮ, ਅਬਰਕ ਭਸਮ 10 ਗ੍ਰਾਮ, ਬੀਜਬੰਦ 10 ਗ੍ਰਾਮ, ਕਮਰ ਕਸ ਹੈ ਜਿਹੜਾ ਉਹ 10 ਗ੍ਰਾਮ, ਬੰਗ ਭਸਮ 10 ਗ੍ਰਾਮ, ਸਵਰਨ ਬੰਗ ਭਸਮ 10 ਗ੍ਰਾਮ, ਸ਼ਤਾਵਰ 10 ਗ੍ਰਾਮ, ਅਸ਼ਵਗੰਧਾ 10 ਗ੍ਰਾਮ, ਕੌਂਚ ਬੀਜ 10 ਗ੍ਰਾਮ, ਮੁਸਲੀ 10 ਗ੍ਰਾਮ, ਸਾਲਮ ਪੰਜਾ 10 ਗ੍ਰਾਮ, ਚੰਦਨ ਦੋਨੇ 10-10 ਗ੍ਰਾਮ, ਬੀਰ ਬੂਟੀ 10 ਗ੍ਰਾਮ, ਸੰਘਾੜੇ 10 ਗ੍ਰਾਮ, ਕਾਸ਼ਣੀ 10 ਗ੍ਰਾਮ, ਕਿੱਕਰ ਗੂੰਦ 10 ਗ੍ਰਾਮ, ਬ੍ਰਹਮੀ ਬੂਟੀ 10 ਗ੍ਰਾਮ, ਜਾਮਣ ਬੀਜ 10 ਗ੍ਰਾਮ, ਹਰੜ ਬਹੇੜਾ ਆਂਵਲਾ 10-10 ਗ੍ਰਾਮ, ਟਾਹਲੀ ਦੇ ਪੱਤੇ ਸੁੱਕੇ 10 ਗ੍ਰਾਮ, ਗਲੋਏ 10 ਗ੍ਰਾਮ, ਕਚਨਾਰ 10 ਗ੍ਰਾਮ ਤੇ ਗੁੱਗਲ ਸ਼ੁੱਧ ਹੈ ਜਿਹੜੀ 10 ਗ੍ਰਾਮ, ਗੋਰਖ ਮੁੰਡੀ 10 ਗ੍ਰਾਮ, ਚਾਰੇ ਮਗਜ 10-10 ਗ੍ਰਾਮ, ਖਸਖਸ 10 ਗ੍ਰਾਮ, ਅਖਰੋਟਗਿਰੀ 10 ਗ੍ਰਾਮ, ਪਿਸਤਾ 10 ਗ੍ਰਾਮ, ਸਰਦ ਚੀਨੀ 10 ਗ੍ਰਾਮ। ਇਸੇ ਤਰ੍ਹਾਂ ਤੁਸੀਂ ਲੈਣਾ ਹੈਗਾ ਸਾਲਮ ਪੰਜਾ 10 ਗ੍ਰਾਮ, ਸਾਲਮ ਮਿਸ਼ਰੀ 10 ਗ੍ਰਾਮ, ਬਿਧਾਰੀ ਗੰਧ 10 ਗ੍ਰਾਮ, ਤ੍ਰਿਭੰਗ ਭਸਮ 10 ਗ੍ਰਾਮ। ਇਸੇ ਤਰ੍ਹਾਂ ਤੁਸੀਂ ਲੈਣੀ ਹੈ ਜਲਵੈਤਰੀ ਹੈ ਜਿਹੜੀ ਉਹ 10 ਗ੍ਰਾਮ, ਨਾਗ ਭਸਮ 10 ਗ੍ਰਾਮ, ਅਰਜਨ 10 ਗ੍ਰਾਮ, ਕਾਕੜਾ ਸਿੰਗੀ 10 ਗ੍ਰਾਮ, ਕੁਲਥੀ ਦੀ ਦਾਲ 10 ਗ੍ਰਾਮ, ਸੁਹਾਗਾ 10 ਗ੍ਰਾਮ, ਨੁਸਾਦਰ 10 ਗ੍ਰਾਮ। ਇਹ ਸਾਰੀਆਂ ਚੀਜ਼ਾਂ ਤੁਸੀਂ ਲੈ ਕੇ ਇਸ ਮਾਤਰਾ ਮੁਤਾਬਕ ਜਿਹੜੀਆਂ ਪੀਸਣ ਯੋਗ ਨੇ ਪੀਸ ਲੈਣਾ, ਜਿਹੜੀਆਂ ਪੀਸੀਆਂ ਹੋਈਆਂ ਨੇ ਉਹਨਾਂ ਨੂੰ ਵਿੱਚ ਮਿਲਾ ਲੈਣਾ। ਚੰਗੀ ਤਰ੍ਹਾਂ ਸਾਰੀ ਦਵਾਈ ਨੂੰ ਇੱਕ ਮਿਕਸ ਕਰਕੇ ਡੱਬੇ 'ਚ ਪਾ ਲਓ। ਤਿੰਨ ਟਾਈਮ ਇਹ ਦਵਾਈ ਖਾਣੀ ਹੈ। ਇੱਕ ਚਮਚ ਦਵਾਈ ਸਵੇਰੇ, ਇੱਕ ਚਮਚ ਦਵਾਈ ਦੁਪਹਿਰੇ, ਇੱਕ ਚਮਚ ਦਵਾਈ ਸ਼ਾਮ ਨੂੰ। ਤਿੰਨੇ ਟਾਈਮ ਰੋਟੀ ਤੋਂ ਘੰਟਾ ਪਹਿਲਾਂ ਕੋਸੇ ਪਾਣੀ ਦੇ ਨਾਲ ਇਹ ਦਵਾਈ ਲੈਣੀ ਹੈ। ਤੇ ਮੈਂ ਦਾਅਵੇ ਨਾਲ, ਗਰੰਟੀ ਨਾਲ ਲਿਖ ਕੇ ਸਟਾਂਪ ਪੇਪਰ ਤੇ ਗਰੰਟੀ ਦੇਣਾ, 3 ਮਹੀਨੇ ਤੁਸੀਂ ਇਸ ਦਵਾਈ ਨੂੰ ਵਰਤ ਲਓ। ਲੇਡੀਜ਼ ਬੀਬੀਆਂ ਦੇ ਜਿੰਨੇ ਵੀ ਰੋਗ ਨੇ, ਲਕੋਰੀਆ ਚਾਹੇ ਜਿੰਨੇ ਮਰਜ਼ੀ ਸਾਲ ਪੁਰਾਣਾ ਹੈ, ਬਿਲਕੁਲ ਗਰੰਟੀ ਨਾਲ ਠੀਕ ਹੋ ਜਾਊਗਾ। ਬੱਚੇਦਾਨੀ 'ਚ ਜਿੰਨੀਆਂ ਮਰਜ਼ੀ ਰਸੌਲੀਆਂ ਨੇ, ਪਾਣੀ ਵਾਲੀਆਂ ਨੇ, ਮਾਸ ਵਾਲੀਆਂ ਨੇ, ਬਿਲਕੁਲ ਗਰੰਟੀ ਨਾਲ ਠੀਕ ਹੋ ਜਾਣਗੀਆਂ। ਮਹੀਨਾ ਅੱਗੇ ਪਿੱਛੇ ਆਉਂਦਾ, ਵੱਧ ਆਉਂਦਾ, ਘੱਟ ਆਉਂਦਾ, ਉਹ ਵੀ ਬਿਲਕੁਲ ਗਰੰਟੀ ਨਾਲ ਠੀਕ ਹੋ ਜਾਊਗਾ। ਬਾਂਝਪਣ, ਜਿਨ੍ਹਾਂ ਦੇ ਬੱਚਾ ਨਹੀਂ ਹੋ ਰਿਹਾ, ਉਹ ਵੀ ਸ਼ਰਤੀਆ ਗਰੰਟੀ ਲਿਖ ਕੇ ਦੇਣਾ, ਸਾਲ ਬਾਅਦ ਬੱਚਾ ਘਰੇ ਖੇਡਣ ਲੱਗ ਜਾਏਗਾ।
ਟਿਊਬਾਂ ਨੇ ਜਿਹੜੀਆਂ ਬੰਦ, ਉਹ ਵੀ ਬਿਲਕੁਲ ਗਰੰਟੀ ਨਾਲ ਇਸ ਨਾਲ ਠੀਕ ਹੋ ਜਾਣਗੀਆਂ। ਆਂਡੇ ਦਾ ਸਾਈਜ਼ ਨਹੀਂ ਸਹੀ ਬਣ ਰਿਹਾ, ਉਹ ਵੀ ਬਿਲਕੁਲ ਗਰੰਟੀ ਦੇ ਨਾਲ ਠੀਕ ਹੋ ਜਾਏਗਾ। ਸੋ ਜਿੰਨੇ ਵੀ ਬੀਬੀਆਂ ਦੇ ਰੋਗ ਨੇ, ਭੈਣਾਂ ਦੇ ਰੋਗ ਨੇ ਸਾਡੀਆਂ ਦੇ, ਇਸ ਨੁਕਤੇ ਨੂੰ 3 ਮਹੀਨੇ ਵਰਤ ਲਓ। ਮਹਾਂਪੁਰਸ਼ਾਂ ਵੱਲੋਂ ਦਿੱਤਾ ਹੋਇਆ ਇਹ ਨੁਕਤਾ ਹੈ। ਲੱਖਾਂ ਮਰੀਜ਼ ਠੀਕ ਹੋ ਗਏ, ਲੱਖਾਂ ਇਹਦੇ ਨਾਲ ਠੀਕ ਹੋ ਰਹੇ ਨੇ। ਤੁਸੀਂ ਵੀ ਵਰਤੋ, ਹੋਰਾਂ ਨੂੰ ਵੀ ਅੱਗੇ ਦੱਸੋ, ਪੁੰਨ ਦੇ ਭਾਗੀ ਬਣੋ। ਤੇ ਮੈਂ ਇਸ ਨੁਕਤੇ ਦੀ ਗਰੰਟੀ ਸਟਾਂਪ ਪੇਪਰ ਤੇ ਤੁਹਾਨੂੰ ਲਿਖ ਕੇ ਦੇਣਾ, ਤੁਸੀਂ ਇਸ ਨੁਕਤੇ ਨੂੰ ਵਰਤੋ, ਇੱਕ ਵੀ ਰੋਗ ਭੈਣਾਂ ਦਾ, ਬੀਬੀਆਂ ਦਾ ਉਹ ਨਹੀਂ ਰਵੇਗਾ, ਉਹਦੀ ਗਰੰਟੀ ਅਸੀਂ ਲਿਖ ਕੇ ਦਿੰਨੇ ਆ। 3 ਮਹੀਨੇ ਇਸ ਨੁਕਤੇ ਨੂੰ ਤੁਸੀਂ ਵਰਤਣਾ ਹੈ। ਸੋ ਜਿਨ੍ਹਾਂ ਨੇ ਮੈਨੂੰ ਮਿਲਣਾ ਹੈ, ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਮੈਨੂੰ ਮਿਲ ਕੇ, ਆਪਣੀ ਨਬਜ਼ ਦਿਖਾ ਕੇ, ਦੇਸੀ ਜੜੀ ਬੂਟੀਆਂ ਨਾਲ ਬਣੀਆਂ ਹੋਈਆਂ ਦਵਾਈਆਂ ਦੇ ਨਾਲ ਆਪਣੇ ਰੋਗਾਂ ਦਾ ਇਲਾਜ ਗਰੰਟੀ ਦੇ ਨਾਲ ਕਰਵਾ ਸਕਦੇ ਹੋ। ਤੇ ਦੂਸਰੇ ਨੰਬਰ ਤੇ ਅਸੀਂ ਦਵਾਈ ਕੋਰੀਅਰ ਬਿਲਕੁਲ ਨਹੀਂ ਕਰਦੇ। ਸਾਡੇ ਨਾਂ ਦੇ ਉੱਤੇ ਜਿਹੜੀਆਂ ਠੱਗੀਆਂ ਮਾਰ ਰਹੇ ਨੇ, ਉਹਨਾਂ ਤੋਂ ਸੁਚੇਤ ਰਹੋ। ਸਾਡੇ ਵੱਲੋਂ ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕੀਤੀ ਜਾਂਦੀ, ਕੋਈ ਆਰਡਰ ਬੁੱਕ ਨਹੀਂ ਕੀਤਾ ਜਾਂਦਾ, ਕੋਈ ਸਾਡੀ ਹੋਰ ਬ੍ਰਾਂਚ ਨਹੀਂ, ਕਿਸੇ ਤੋਂ ਅਸੀਂ ਦਵਾਈ ਦੇ ਪੈਸੇ ਖਾਤੇ 'ਚ ਨਹੀਂ ਪਵਾਉਂਦੇ। ਉਹ ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਤੁਸੀਂ ਮੈਨੂੰ ਮਿਲ ਕੇ, ਨਬਜ਼ ਦਿਖਾ ਕੇ ਫਿਰ ਦਵਾਈ ਲੈਣੀ ਹੈ। ਆਨਲਾਈਨ ਕਿਸੇ ਨੇ ਬੁੱਕ ਨਹੀਂ ਕਰਨੀ, ਇਹਨਾਂ ਠੱਗਾਂ ਤੋਂ ਜ਼ਰੂਰ ਬਚਿਓ। ਸੋ ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।